ਔਰ ਸਾਡੀ ਪੂਰੀ ਤਿਆਰੀ ਹੈ ਔਰ ਲੋਕ ਸਭਾ ਹਲਕੇ 'ਚ ਅਸੀਂ ਪਿੰਡ ਪਿੰਡ ਜਾ ਕੇ ਅਪੀਲ ਬੇਨਤੀ ਕਰ ਰਹੇ ਹਾਂ। ਔਰ ਮੈਂ ਫਰੀਦਕੋਟ ਦੀ ਬੇਟੀ ਹੋਣ ਦੇ ਨਾਤੇ ਔਰ ਮੋਗੇ ਦੀ ਨੂੰਹ ਹੋਣ ਦੇ ਨਾਤੇ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਮੇਰਾ ਸਾਥ ਦਿਓ, ਮੈਨੂੰ ਆਸ਼ੀਰਵਾਦ ਦਿਓ। ਇਸ ਤਰ੍ਹਾਂ ਹੀ ਮੈਂ ਆਪਣੇ ਲੋਕ ਸਭਾ ਹਲਕੇ ਦੀ ਸੇਵਾ ਕਰਨੀ ਚਾਹੁੰਦੀ ਹਾਂ ਔਰ ਮੈਂ ਕਰੂੰਗੀ।
ਨੋਮੀਨੇਸ਼ਨ ਤੋਂ ਬਾਅਦ ਇੱਕਦਮ ਚੋਣ ਪ੍ਰਚਾਰ ਵੱਧ ਜਾਂਦਾ, ਕਿਵੇਂ ਦਾ ਰਹੇਗਾ ਫਿਰ?
ਚੋਣ ਪ੍ਰਚਾਰ ਸਾਡਾ ਜਿੱਦੇ ਦੀ ਟਿਕਟ ਅਨਾਉਂਸ ਹੋਈ ਆ, ਉੱਦੇ ਦਾ ਹੀ ਸਾਡਾ ਵਧਿਆ ਹੋਇਆ। ਅਸੀਂ ਪੂਰਾ ਸਾਡਾ ਪਰਿਵਾਰ ਔਰ ਜਿੰਨੇ ਵੀ ਸਾਡੇ ਪਾਰਟੀ ਦੇ ਹੈਗੇ ਆ ਵਰਕਰ, ਪੂਰਾ ਜੋਸ਼ ਨਾਲ ਕੰਮ ਕਰ ਰਹੇ ਆ। ਔਰ ਇਹ ਜਿਹੜੀ ਹਨੇਰੀ ਆ ਝੁੱਲ ਗਈ ਆ ਕਾਂਗਰਸ ਪਾਰਟੀ ਦੀ ਔਰ ਜਿਹੜਾ ਨਤੀਜਾ ਬਹੁਤ ਵਧੀਆ ਆਊਗਾ।
ਲੋਕ ਸਮੱਸਿਆ ਨੂੰ ਦੱਸ ਦਿਓ ਤੁਹਾਨੂੰ ਕਿ ਅ, ਅ, ਦੋ ਸਾਲ ਦਾ ਸਮਾਂ ਆਮ ਆਦਮੀ ਸਰਕਾਰ ਵੱਲੋਂ ਵਾਅਦੇ ਕੀਤਾ ਜਾਂਦਾ ਕਿ ਨਹੀਂ ਪੂਰੇ ਪੂਰੇ ਹੋਏ।
ਜਿਹੜੇ ਕੰਮ ਸੀਗੇ ਚਾਹੇ ਡਿਵੈਲਪਮੈਂਟ ਦੇ, ਉਹ ਵੀ ਬੰਦ ਹੈ ਔਰ ਜਿਹੜੇ ਸ਼ੁਰੂ ਕੀਤੇ ਹੋਏ ਸੀ ਉਹ ਵੀ ਉਹਨਾਂ ਨੇ ਉਦੋਂ ਬਾਅਦ ਚਲਾਏ ਨਹੀਂ ਗੇ। ਔਰ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਬਹੁਤ ਜ਼ਿਆਦਾ ਹੈ ਔਰ ਦੋ ਸਾਲ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਨੂੰ ਰੋ ਲੋਕ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ। ਔਰ ਲੋਕ ਇੱਕ ਜੂਨ ਨੂੰ ਦੱਸਣਗੇ ਵੀ ਇਹ ਜਿਹੜੀ ਦੋ ਸਾਲ ਦੀ ਸਰਕਾਰ ਇਹਨੇ ਕੀ ਕੰਮ ਕੀਤੇ ਔਰ ਕਿਵੇਂ ਇਹ ਲੋਕਾਂ ਵਿੱਚ ਵਿਚਰੀ ਆ। ਔਰ ਲੋਕ ਪੂਰਾ ਕਾਂਗਰਸ ਪਾਰਟੀ ਨੂੰ ਫਤਵਾ ਦੇਣਗੇ ਔਰ ਇਹ ਜਿਹੜੀ ਸਾਡੀ ਸੀਟ ਹੈ ਲੋਕ ਸਭਾ ਹਲਕਾ ਫਰੀਦਕੋਟ ਦੀ, ਆਪਣੀ ਬੇਟੀ ਨੂੰ ਮਾਣ ਸਤਿਕਾਰ ਦੇਣਗੇ ਔਰ ਪਿਆਰ ਦੇਣਗੇ।
ਮੈਮ, ਨਾਈਨਟੀ ਨਾਈਨ ਵਿੱਚ।
ਅਮਰਜੀਤ ਕੌਰ ਸਾਹੋਕੇ, ਉਹਨਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਅੱਜ ਉਹਨਾਂ ਨੇ ਕਰ ਦਿੱਤੇ ਆ। ਅਸੀਂ ਸਾਰੇ ਜਿਹੜੇ ਨੌ ਹਲਕੇ ਆ ਫਰੀਦਕੋਟ ਪਾਰਲੀਮੈਂਟ ਦੇ, ਉਹਨਾਂ ਦੇ ਜਿੰਨੇ ਵੀ ਐਕਸ ਐਮ ਐਲ ਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਹੈ, ਅੱਜ ਸਾਰੇ ਉਹਨਾਂ ਦੇ ਨਾਲ ਆਏ ਆ। ਬਾਜਵਾ ਸਾਹਿਬ ਨੇ ਵੀ ਆਉਣਾ, ਉਹਨਾਂ ਦਾ ਹੈਲੀਕਾਪਟਰ ਨੂੰ ਤੋਂ ਅੰਮ੍ਰਿਤਸਰ ਤੋਂ ਪਰਮਿਸ਼ਨ ਨਹੀਂ ਮਿਲੀ, ਥੋੜ੍ਹੇ ਜਿਹੇ ਲੇਟ ਆ, ਉਹ ਵੀ ਪਹੁੰਚ ਜਾਣਗੇ। ਉਹ ਵੀ ਆ ਕੇ ਆਪਦੀ ਅੱਜ ਪ੍ਰੈਸ ਕਾਨਫਰੰਸ ਕਰਨਗੇ, ਜੋ ਪੰਜਾਬ ਦੀ ਸਥਿਤੀ ਆ ਜਾਂ ਹਿੰਦੁਸਤਾਨ ਦੀ ਸਥਿਤੀ ਆ ਤੁਹਾਡੇ ਨਾਲ ਸਾਂਝੀ ਕਰਨਗੇ। ਬਾਕੀ ਬਹੁਤ ਪਰਮਾਤਮਾ ਦੀ ਕਿਰਪਾ ਹੈ, ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ। ਇੱਕੋ ਇੱਕ ਮੰਗ ਹੈ ਕਿ ਅਸੀਂ ਹਲਕੇ ਦੀ ਬੇਟੀ ਤੇ ਹਲਕੇ ਦੀ ਨੂੰਹ ਨੂੰ ਜਿਤਾਉਣਾ, ਹਲਕੇ ਦੇ ਕੈਂਡੀਡੇਟ ਨੂੰ ਜਿਤਾਉਣਾ, ਇਹ ਲੋਕਾਂ ਦੀ ਇੱਕੋ ਇੱਕ ਹੀ ਵੱਡੀ ਮੰਗ ਹੈ।
ਅ, ਕਰਮਜੀਤ ਸਿੰਘ
ਬੇਨਤੀ ਹੈ, ਐਮਪੀ ਦੀ ਇਲੈਕਸ਼ਨ ਹੈ, ਲੋਕਾਂ ਨੇ ਬਾਅਦ ਚ ਕੰਮ ਵੀ ਲੈਣੇ, ਲੋਕਾਂ ਨੇ ਬਾਅਦ ਚ ਐਮਪੀ ਤਾਂ ਹੀ ਆਪਦੇ ਦੁੱਖ ਸੁੱਖ ਵਾਸਤੇ ਵੀ ਜਾਣਾ। ਸੋ ਲੋਕ ਚਾਹੁੰਦੇ ਆ ਹਲਕੇ ਦੇ ਕੈਂਡੀਡੇਟ ਨੂੰ ਬਣਾਉਣ। ਜੀ ਆਇਆਂ ਨੂੰ ਜਿੰਨੇ ਸਟਾਰ ਪ੍ਰਚਾਰਕ ਆ ਰਹੇ ਆ, ਪਰ ਜਦੋਂ ਲੋਕਾਂ ਨੇ ਕੋਈ ਫਿਲਮ ਦੇਖਣੀ ਹੋਊਗੀ ਤੇ ਸਿਨੇਮਾ 'ਚ ਲੱਗੂਗੀ, ਸਾਰੇ ਲੋਕ ਜਿੰਨ ਜਿੰਨ ਜੀ ਕਰਦਾ ਦੇਖ ਆਉਣਗੇ। ਅੱਜ ਲੋਕਾਂ ਨੇ ਐਮਪੀ ਚੁਣਨਾ ਤੇ ਲੋਕ ਇਹੋ ਜਿਹੇ ਐਮਪੀ ਚੁਣਨਗੇ ਜਿਹੜਾ ਲੋਕਾਂ ਦੇ ਕੰਮ ਆ ਸਕੇ, ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰ ਸਕੇ।
ਕਾਂਗਰਸ ਦੀ ਇਸ ਸਮੇਂ
ਪਾਰਲੀਮੈਂਟ ਫਰੀਦਕੋਟ ਜੋ ਅੱਜ ਬੀਬੀ ਅਮਰਜੀਤ ਕੌਰ ਦੇ ਕਾਗਜ਼ ਫਾਈਲ ਕਰਨ ਵਾਸਤੇ ਆਏ ਹੈ, ਸਥਿਤੀ ਦੀ ਜਿਹੜੀ ਗੱਲ ਕਰਦੇ ਹਾਂ, ਸਾਡੇ ਨੌ ਕੰਸਟੀਚੁਐਂਸੀਆਂ ਸਾਰੇ ਹਲਕਿਆਂ 'ਚੋਂ ਬਹੁਤ ਵਧੀਆ ਰਿਸਪੌਂਸ ਹੈ ਔਰ ਬਹੁਤ ਵੱਡੀ ਗੱਲ ਹੈ, ਲੋਕ ਇਸ ਗੱਲ ਨੂੰ ਮਨ ਦੇ ਵਿੱਚ ਲੈ ਗਏ ਵੀ ਜਿਹੜੇ ਕੈਂਡੀਡੇਟ ਬਾਹਰਲੇ ਆ, ਜਿਨ੍ਹਾਂ ਦਾ ਕੋਈ ਐਡਰੈਸ ਦਾ ਨਹੀਂ ਪਤਾ, ਲੈਣਾ ਦੇਣਾ ਨਹੀਂ ਕੋਈ, ਠੀਕ ਹੈ, ਇੱਕ ਆਪਦੇ ਕਿੱਤੇ 'ਚ ਮਸ਼ਹੂਰ ਜ਼ਰੂਰ ਹੈ ਗਾਉਣ ਦੇ ਵਿੱਚ, ਪਰ ਗੱਲ ਹੈ ਵੀ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਮਿਲਣਾ ਹੈ, ਉਹ ਬਹੁਤ ਔਖਾ ਹੈ। ਤੇ ਪਿੰਡੋਂ ਪਿੰਡ ਘਰ ਘਰ ਗੱਲ ਇਹ ਚੱਲ ਪਈ ਹੈ ਵੀ ਜਿਹੜੇ ਲੋਕਲ ਬੰਦਾ ਜਿਹੜਾ ਡਾਕਟਰ ਹੋਵੇ, ਜਿਹੜਾ ਪਿੰਡ ਦਾ ਬੇਸ਼ੱਕ ਦੀ ਝੋਲਾ ਛਾਪ ਡਾਕਟਰ ਹੈ, ਉਹਨੂੰ ਬੰਦਾ ਪਹਿਲ ਦਿੰਦਾ ਵੀ ਯਾਰ ਸਿਰ ਦੁਖਦਾ ਹੋਊ ਤਾਂ ਗੋਲੀ ਤਾਂ ਦੇ ਦੂ, ਫਿਰ ਇਲਾਜ ਤਾਂ ਬਾਅਦ ਚ ਹੁੰਦਾ ਰਹੂ। ਫਸਟ ਏਡ ਦੇਣ ਵਾਸਤੇ ਜ਼ਰੂਰੀ ਹੁੰਦਾ ਜਲਦੀ ਕੋਈ ਵੀ ਦਵਾਈ ਬੂਟੀ ਦੇਣੀ। ਇਸ ਕਰਕੇ ਬੀਬੀ ਅਮਰਜੀਤ ਕੌਰ ਲੋਕਲ ਹੈ, ਧੀ ਹੈ, ਨੂੰਹ ਹੈ ਇੱਥੋਂ ਦੀ। ਲੋਕਾਂ ਨੇ ਟੋਟਲੀ ਮਨ ਬਣਾ ਲਿਆ ਸੀ ਲੋਕਲ ਕੈਂਡੀਡੇਟ ਨੂੰ ਪਾਉਣਾ, ਬਾਹਰਲੇ ਕੈਂਡੀਡੇਟ ਨੂੰ ਅਸੀਂ ਵੋਟ ਨਹੀਂ ਪਾਉਣੀ। ਜੇ ਇੱਧਰੋਂ ਜਾਂਦੇ ਉੱਧਰੋਂ ਵੀ ਆ ਰਹੇ ਨੇ, ਇਹਦਾ ਕੋਈ ਬਹੁਤਾ ਅਸਰ ਨਹੀਂ ਪੈਂਦਾ ਹੁੰਦਾ। ਠੀਕ ਹੈ ਵੀ ਇਹਨਾਂ ਹਰੇਕ ਬੰਦੇ ਨੂੰ ਆਪਣੇ ਆਪ ਦੇ ਵਿੱਚ ਇਹ ਮਨ ਜਿਹਦੇ 'ਚ ਲੰਮਾ ਸਮਾਂ ਪਾਰਟੀ 'ਚ ਸੇਵਾ ਕੀਤੀ ਹੋਵੇ, ਘਰ ਦੇ ਵਿੱਚ ਗਿਲਾ ਸ਼ਿਕਵਾ ਛੋਟੀਆਂ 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 ਗੱਲਾਂ ਦੇ ਉਹਨੂੰ ਭੁੱਲ ਕੇ ਜਿਸ ਪਾਰਟੀ ਦੇ ਵਿੱਚ ਬੰਦਾ ਆਉਂਦਾ ਉਸੇ ਪਾਰਟੀ ਦੇ ਵਿੱਚ ਰਹਿ ਕੇ ਸੇਵਾ ਕਰਨੀ ਚਾਹੀਦੀ ਹੈ।